ਮੇਰਾ ਨਾਮ ਮਨਜੀਤ ਕੌਰ ਹੈ, ਮੇਰਾ ਪਿੰਡ ਨੂਰੇਕਾ ਤੋਂ ਆ। ਮੈਂ ਸਰਕਲ ਪ੍ਰਧਾਨ ਹਾਂ ਤੇ ਇਹ ਜ਼ਿਲ੍ਹਾ ਫਾਜ਼ਿਲਕਾ ਦੇ ਇੰਚਾਰਜ ਵੀ ਹਾਂ। ਫਾਜ਼ਿਲਕਾ 'ਚ ਆਏ ਆਏ ਹਾਂ ਤੇ ਅਸੀਂ ਪਹਿਲਾਂ ਐਸਐਸਪੀ ਨੂੰ ਤੇ ਫਿਰ ਉਸ ਤੋਂ ਬਾਅਦ ਡੀਸੀ ਦਾ ਡੀਸੀ ਨੂੰ ਮਿਲੇ ਤੇ ਫਿਰ ਉਸ ਲੋਕ ਲੋਕਪਾਲ ਅਦਾਲਤ ਵਿੱਚ ਗਏ। ਸਾਲ ਜੋਈਆਂ ਪਿੰਡ ਦੇ ਲੋਕਾਂ ਲਈ ਇਹਨਾਂ ਦੀ ਇੱਥੇ ਆਏ ਸੀ ਜਦੋਂ ਲੋਕਪਾਲ ਅਦਾਲਤ ਵਿੱਚ ਪਹਿਲਾਂ ਕੰਮ ਦੀ ਮੰਗ ਇਹਨਾਂ ਕਰ ਕੀਤੀ ਸੀ ਤੇ ਇਹਨਾਂ ਨਰੇਗਾ ਦੀ ਮੰਗ ਰੱਖੀ ਸੀ ਤੇ ਇਹਨਾਂ ਨੂੰ ਕੰਮ ਨਹੀਂ ਦੇ ਰਹੇ ਸੀ। ਤੇ ਇਹ ਜਦੋਂ ਕੰਮ ਮੰਗਣ ਇੱਥੇ ਆਏ ਸੀ ਨਾ, ਇਹਨਾਂ ਨੂੰ ਇਹਨਾਂ ਨੂੰ ਕਾਲੇ ਕੁੱਟ ਮਾਰਨ ਕਰਕੇ ਗਏ ਸੀ। ਸਰਪੰਚ ਦੇ ਬੰਦੇ ਜਿਹੜੇ ਹੈਗੇ ਸੀ, ਉਹ ਕੁੱਟ ਮਾਰ ਕਰਕੇ ਗਏ ਸੀ। ਇਹਨਾਂ ਨਾਲ ਬਹੁਤ ਬੁਰੇ ਹਾਲਾਤ ਕੀਤੇ। ਇਹਨਾਂ ਵਿਚਾਰੇ ਬਹੁਤ ਦੁਖੀ ਹੋ ਕੇ ਤੇ ਰੋਂਦੇ ਕੁਰਲਾਉਂਦੇ ਇੱਥੇ ਆਏ ਸੀਗੇ। ਇੱਥੇ ਆਏ ਜ਼ਿਲ੍ਹਾ ਪ੍ਰਸ਼ਾਸਨ ਨਾਲ ਸਾਡੇ ਆਏ ਨੇ ਬੱਗਾ ਪ੍ਰਧਾਨ ਸਿੰਘ, ਵੱਖ ਅਫਸਰਾਂ ਨੂੰ ਮਿਲੇ ਔਰ ਸਾਡੀ ਸੁਣਵਾਈ ਵੀ ਹੋਈ ਤੇ ਉਹ ਕਹਿੰਦੇ ਆ ਇਹਨਾਂ ਨੂੰ ਕੰਮ ਦਿੱਤਾ ਜਾਵੇਗਾ। ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ ਤੋਂ, ਜ਼ਿਲ੍ਹਾ ਫਾਜ਼ਿਲਕਾ। ਅਸੀਂ ਅੱਜ ਪਹੁੰਚੇ, ਜ਼ਿਲ੍ਹਾ ਇੰਚਾਰਜ ਫਾਜ਼ਿਲਕਾ ਪਹੁੰਚੇ ਹਾਂ। ਸਾਡੇ ਨਾਲ ਸਰਦਾਰ ਬੱਗਾ ਸਿੰਘ ਪ੍ਰਧਾਨ ਜੀ ਔਰ ਸਰਕਲ ਸਰਕਲ ਪ੍ਰਧਾਨ ਮਨਜੀਤ ਕੌਰ। ਸਾਡੇ ਨਾਲ ਪਿੰਡ ਪੱਕੇ ਕਾਲੇ ਦੀ ਲੇਬਰ ਲੇਬਰ ਦੇ ਮਸਲੇ ਵਿੱਚ ਅਸੀਂ ਇੱਥੇ ਅੱਜ ਪਹੁੰਚੇ ਹਾਂ। ਵੈਲਫੇਅਰ ਸਬਰ ਸਭਾ ਵੱਲੋਂ ਅਸੀਂ ਸਾਨੂੰ ਇੱਥੇ ਬੁਲਾਇਆ ਗਿਆ ਹੈ ਔਰ ਸਾਡੀ ਅੱਜ ਮੁਲਾਕਾਤ ਐਸਐਸਪੀ ਔਰ ਡੀਸੀ ਔਰ ਲੋਕਪਾਲ ਅਦਾਲਤ ਵਿੱਚ ਅਸੀਂ ਗਏ ਸੀ ਇਹਨਾਂ ਦੇ ਮਸਲੇ ਨੂੰ ਲੈ ਕੇ, ਔਰ ਜੱਜ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਕੰਮ ਦਵਾਇਆ ਜਾਵੇ। ਔਰ ਲੋਕਪਾਲ ਨੇ ਸਾਨੂੰ ਆਰਡਰ ਜਾਰੀ ਕਰ ਦਿੱਤੇ ਨੇ ਕਿ ਉੱਨੀ ਤਰੀਕ ਨੂੰ ਤੁਸੀਂ ਆ ਕੇ ਆਰਡਰ ਆਪਦੇ ਲੈ ਸਕਦੇ ਹੋ ਔਰ ਨੂੰ ਅਸੀਂ ਆਰਡਰ ਹੋਣਗੇ, ਸਾਨੂੰ ਉੱਨੀ ਤਰੀਕ ਨੂੰ ਆਰਡਰ ਜਾ ਕੇ ਪ੍ਰਸ਼ਾਸਨ ਤੋਂ ਕੰਮ ਦੀ ਮੰਗ ਕਰਾਂਗੇ ਜੀ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਜੋਗਿੰਦਰ ਕੌਰ ਹੈ, ਬਲਾਕ ਅਰਨੀ ਵਾਲਾ, ਜ਼ਿਲ੍ਹਾ ਫਾਜ਼ਿਲਕਾ ਦੀ ਰਹਿਣ ਵਾਲੀ ਹਾਂ। ਮੈਂ ਮੈਂ ਅੱਜ ਤੋਂ ਛੇ ਮਹੀਨੇ ਪਹਿਲਾਂ ਜੰਡ ਵਾਲੇ ਭੀਮੇ ਸ਼ਾਹ ਦੀ ਮੇਟ ਸੀਗੀ ਤੇ ਹੁਣ ਜੇ ਸਰਪੰਚ ਨਵੇਂ ਆਏ ਨੇ, ਉਹਨਾਂ ਨੂੰ ਮੈਨੂੰ ਮੇਟ ਤੋਂ ਹਟਾ ਤਾ ਹੈ। ਫਿਰ ਮੈਂ ਅੰਕਲ ਬੱਗਾ ਸਿੰਘ ਪ੍ਰਧਾਨ ਜੀ ਨਾਲ ਗੱਲ ਕੀਤੀ, ਜੋ ਕਿ ਲੋਕ ਸਭਾ ਵਿੱਚ ਆਪਾਂ ਕੰਮ ਮਜ਼ਦੂਰਾਂ ਲਈ ਮੰਗ ਕਰ ਸਕਦੇ ਹਾਂ, ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਠੀਕ ਹੈ, ਅਸੀਂ ਦੋ ਤਿੰਨ।
ਨੇ ਆਰਡਰ ਕਰ ਦਿਆ।
ਦੋ ਤਿੰਨ ਵਾਰੀ ਅੱਗੇ ਪਹਿਲਾਂ ਵੀ ਅਸੀਂ ਆ ਚੁੱਕੇ ਹਾਂ। ਹੁਣ ਅੱਜ ਸਾਨੂੰ ਜੱਜ ਸਾਹਿਬ ਨੇ ਉੱਨੀ ਤਰੀਕ ਦਾ ਆਰਡਰ ਕਰ ਦਿੱਤਾ ਹੈ ਕਿ ਤੁਹਾਡੀ ਕੰਮ ਦਵਾਇਆ ਜਾਊਗਾ ਅਤੇ ਤੁਹਾਨੂੰ ਆਰਡਰ ਦਿੱਤੇ ਜਾਣਗੇ। ਜੈ ਭੀਮ, ਜੈ ਭਾਰਤ।
ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ।
ਜੈ ਭਾਰਤ।
ਅੱਜ ਅਸੀਂ ਫਾਜ਼ਿਲਕਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਮਿਲੇ ਹੋਏ ਹਾਂ ਕਿ ਸਭ ਤੋਂ ਪਹਿਲਾਂ ਸਾਡੇ ਪਿੰਡ ਢਾਬ ਖੁਸ਼ਹਾਲ ਜੋਈਆਂ ਦੇ ਪਿੰਡ ਦੇ ਮਨਰੇਗਾ ਮਜ਼ਦੂਰਾਂ ਨਾਲ ਕੁੱਟਮਾਰ ਹੋਈ ਸੀ, ਉਸ ਦੇ ਸਬੰਧ 'ਚ ਐਸਐਸਪੀ ਨੂੰ ਇੱਕ ਸੂਚਨਾ ਕੀਤੀ ਹੋਈ ਆ ਕਿ ਉਹਨਾਂ ਦੀ ਕੁੱਟਮਾਰ ਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਾਨੂੰ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਏਗਾ। ਉਸ ਤੋਂ ਬਾਅਦ ਇਹ ਮੁੱਦਾ ਲੈ ਕੇ ਮਾਨਯੋਗ ਡਿਪਟੀ ਕਮਿਸ਼ਨਰ ਫਾਜ਼ਿਲਕਾ ਨੂੰ ਮਿਲੇ ਆ ਕਿ ਭਾਈ ਆ ਜਿਹੜੀ ਮਨਰੇਗਾ ਮਜ਼ਦੂਰਾਂ ਦੇ ਨਾਲ ਕੁੱਟਮਾਰ ਹੋਈ ਆ, ਉਸ ਦਾ ਇਨਸਾਫ, ਉਹਨਾਂ ਦੀ ਹੱਕ ਰਸੀ ਕੀਤੀ ਜਾਵੇ, ਤਾਂ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਸਾਨੂੰ ਮਜਬੂਰਨ ਤੌਰ ਤੇ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਏਗਾ। ਇਸ ਦੇ ਸਬੰਧ ਵਿੱਚ ਅੱਜ ਸਾਡੀ ਜਿਹੜੀ ਤਰੀਕ ਸੀਗੀ, ਇਸ ਦੀ ਤਰੀਕ ਸੀਗੀ ਲੋਕਪਾਲ ਦੀ। ਅੱਜ ਅਸੀਂ ਪਹੁੰਚੇ ਹੋਏ ਹਾਂ ਲੋਕਪਾਲ ਦੇ ਵਿੱਚ। ਇੱਕ ਮਜ਼ਦੂਰਾਂ ਦੇ ਹੱਕ ਵਿੱਚ ਬਹੁਤ ਵੱਡੀ ਗੱਲ ਜਿਹੜੀ ਉੱਭਰ ਕੇ ਆਈ ਆ ਕਿ ਅੱਜ ਤੀਜੀ ਤਰੀਕ ਤੇ ਜੀਆਰਐਸ ਫਾਜ਼ਿਲਕੇ ਨਹੀਂ ਪਹੁੰਚੇ, ਤਾਂ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਆਰਡਰ ਕਰ ਦਿੰਦੇ ਹਾਂ। ਅੱਜ ਜਿਹੜੇ ਆਰਡਰ ਕਰਨੇ ਆ, ਉਹਨਾਂ ਦੇ ਸਰਕਾਰੀ ਨੰਬਰ ਜਿਹੜੇ ਲੱਗਣੇ ਹੁੰਦੇ ਆ, ਉਹ ਮਨਰੇਗਾ ਸਟਾਫ ਨੇ ਲਾਣੇ ਹੁੰਦੇ ਆ, ਲੇਕਿਨ ਉਹਨਾਂ ਦੀ ਹੜਤਾਲ ਚੱਲਦੀ ਪਈ ਆ। ਹੜਤਾਲ 'ਚ ਜਿੱਦਣ ਨੰਬਰ ਲੱਗ ਜਾਂਦਾ, ਉੱਨੀ ਤਰੀਕ ਤੱਕ ਕਦੋਂ ਵੀ ਨੰਬਰ ਲੱਗ ਜਾਂਦਾ, ਤਾਂ ਤੁਸੀਂ ਆ ਕੇ ਆਪਣੇ ਹੁਕਮ ਜਿਹੜੇ ਮੈਂ ਕੀਤੇ ਹੋਣਗੇ ਬਲਾਕ ਨੂੰ ਚਾਹੇ ਜੇਡੀਸੀ ਪੰਜਾਬ ਨੂੰ, ਉਹਨਾਂ ਦੀ ਕਾਪੀ ਤੁਸੀਂ ਜਿਹੜੀ ਹੈਗੀ ਆ ਲੈ ਕੇ ਤੇ ਜਾ ਕੇ ਆਪਣੀ ਕੰਮ ਦੀ ਮੰਗ ਕਰਨੀ ਹੈ, ਜੋ ਜੋ ਮੈਂ ਹੁਕਮ ਕੀਤੇ ਹੋਏ ਉਹਨਾਂ ਦੀ ਲਾਗੂ ਕਰਨੀ। ਬੜੀ ਖੁਸ਼ੀ ਵਾਲੀ ਗੱਲ ਆ ਕਿ ਇਹ ਸਾਡੇ ਮਨਰੇਗਾ ਮਜ਼ਦੂਰਾਂ ਦੇ ਵਿੱਚ ਸਾਡੇ ਲੋਕਪਾਲ ਜੀ ਨੇ ਸਾਨੂੰ ਜਿਹੜਾ ਫੈਸਲਾ ਸੁਣਾਇਆ, ਇਸ ਫੈਸਲੇ ਨੂੰ ਲੈ ਕੇ ਜੇ ਸਾਡੀ ਹੱਕ ਰਸੀ ਨਹੀਂ ਹੁੰਦੀ ਤੇ ਜਲਦੀ ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਰਿਟ ਦਾਇਰ ਕਰਾਂਗੇ ਕਿ ਥੱਲੇ ਆਹ ਦੇਖੋ ਜੀ, ਅੱਗੇ ਤਾਂ ਸਰਪੰਚ ਵੀ ਝੂਠ ਬੋਲ ਜਾਂਦੇ ਸੀਗੇ, ਅੱਗੇ ਤਾਂ ਬੀਡੀਓ ਵੀ ਝੂਠ ਬੋਲ ਜਾਂਦੇ ਸੀ, ਅੱਗੇ ਮਨਰੇਗਾ ਦਾ ਪ੍ਰਸ਼ਾਸਨ ਦੇ ਅਧਿਕਾਰੀ ਵੀ ਝੂਠ ਬੋਲ ਜਾਂਦੇ ਸੀਗੇ ਕਿ ਅਸੀਂ ਕੰਮ ਦੇਈ ਜਾਂਦੇ ਹਾਂ, ਆਹ ਜਿਹੜੀਆਂ ਸ਼ਿਕਾਇਤਾਂ ਤੁਹਾਡੀਆਂ ਹੈਗੀਆਂ ਝੂਠੀਆਂ ਨੇ। ਲੇਕਿਨ ਹੁਣ ਲੋਕਪਾਲ ਨੂੰ ਇੱਕ ਬੜੀ ਵੱਡੀ ਅਥਾਰਟੀ ਦਿੱਤੀ ਹੋਈ ਸਰਕਾਰ ਨੇ, ਤਾਂ ਇਹ ਸਾਡੀ ਇੱਕ ਅਗਵਾਈ ਬਣ ਜਾਏਗੀ। ਤਾਂ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਵੀ ਜਿਹੜੀ ਹੈਗੀ ਆ ਹੱਕ ਰਸੀ ਦੀ ਉਮੀਦ ਹੈ ਕਿ ਸਾਡੇ ਇਨਸਾਫ ਲਈ ਅੱਗੇ ਬੜਾ ਬੜਾ ਵੱਡਾ ਫੈਸਲਾ ਆਏਗਾ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭੀਮ, ਜੈ ਭਾਰਤ।